ਇੱਕ ਵਾਰ ਦੀ ਗੱਲ ਹੈ, ਇੱਕ ਸੇਠ ਜੀ ਦੀ ਬੇਟੀ ਸੀ, ਜਿਸ ਦਾ ਵਿਵਾਹ ਸੇਠ ਜੀ ਨੇ ਇੱਕ ਪ੍ਰਤਿਸ਼ਠਿਤ ਪਰਿਵਾਰ ਵਿੱਚ ਕੀਤਾ ਸੀ। ਸੇਠ ਜੀ ਨੂੰ ਪੂਰਾ ਯਕੀਨ ਸੀ ਕਿ ਉਹ ਆਪਣੀ ਬੇਟੀ ਦਾ ਵਿਵਾਹ ਇੱਕ ਆਦਰਸ਼ ਪਰਿਵਾਰ ਵਿੱਚ ਕਰ ਰਹੇ ਨੇ। ਪਰ ਪਰਿਵਾਰ ਦੇ ਕੁਝ ਸਮੇਂ ਬਾਅਦ ਹੀ ਸੇਠ ਜੀ ਦੀ ਬੇਟੀ ਦੀ ਕਿਸਮਤ ਬੁਰੇ ਹੱਥਾਂ ਵਿੱਚ ਫਸ ਗਈ। ਉਸ ਦਾ ਪਤੀ ਜੁਆਰੀ ਤੇ ਸ਼ਰਾਬੀ ਨਿਕਲਿਆ। ਉਹਨਾਂ ਦੀ ਜ਼ਿੰਦਗੀ ਹੌਲੀ-ਹੌਲੀ ਨਰਕ ਬਣ ਗਈ। ਬੇਟੀ ਦਾ ਪਤੀ ਆਪਣੀ ਸਾਰੀ ਸੰਪਤੀ ਜੂਆ ਅਤੇ ਸ਼ਰਾਬ ਵਿੱਚ ਲੁਟਾ ਚੁੱਕਾ ਸੀ ਅਤੇ ਇਸ ਨਾਲ ਉਹਨਾਂ ਦੀ ਜ਼ਿੰਦਗੀ ਵਿੱਚ ਗਰੀਬੀ ਦੇ ਹਾਲਾਤ ਬਣ ਗਏ। ਸੇਠਾਣੀ ਜੀ ਇਸ ਬਾਰੇ ਹਾਲਾਤ ਨੂੰ ਦੇਖ ਕੇ ਬਹੁਤ ਚਿੰਤਿਤ ਰਹਿੰਦੀ ਸੀ। ਉਹ ਸੇਠ ਜੀ ਨੂੰ ਕਹਿੰਦੀ ਸੀ, ਤੁਸੀਂ ਸਾਰਿਆਂ ਦੀ ਮਦਦ ਕਰਦੇ ਹੋ, ਪਰ ਆਪਣੀ ਬੇਟੀ ਦੀ ਮਦਦ ਕਿਉਂ ਨਹੀਂ ਕਰ ਰਹੇ? ਸੇਠ ਜੀ ਹਰ ਵਾਂਗ ਸ਼ਾਂਤੀ ਨਾਲ ਕਹਿੰਦੇ, ਜਦੋਂ ਸਮਾਂ ਠੀਕ ਹੋਵੇਗਾ, ਮਦਦ ਖੁਦ ਹੋ ਜਾਵੇਗੀ। ਇੱਕ ਦਿਨ ਸੇਠ ਜੀ ਬਾਹਰ ਗਏ ਹੋਏ ਸੀ ਤਾਂ ਦਮਾਦ ਸੇਠ ਜੀ ਦੇ ਘਰ ਵਿੱਚ ਆਇਆ ਹੋਇਆ ਸੀ। ਸੇਠਾਣੀ ਜੀ ਨੇ ਉਸ ਦਾ ਪਿਆਰ ਨਾਲ ਸਵਾਗਤ ਕੀਤਾ ਅਤੇ ਉਸ ਦੀ ਮਦਦ ਕਰਨ ਦਾ ਫੈਸਲਾ ਕੀਤਾ। ਉਹਨਾਂ ਨੇ ਸੋਚਿਆ ਕਿ ਦਮਾਦ ਨੂੰ ਕੁਝ ਅਜਿਹਾ ਦਿੱਤਾ ਜਾਵੇ ਜਿਸ ਨਾਲ ਉਹ ਆਪਣੀ ਜ਼ਿੰਦਗੀ ਦੇ ਕੁਝ ਹਾਲਾਤ ਬਦਲ ਸਕੇ। ਇਸ ਲਈ ਸੇਠਾਣੀ ਜੀ ਨੇ ਮੋਤੀਚੂਰ ਦੇ ਸਵਾਦਿਸ਼ਟ ਲੱਡੂ ਬਣਾਏ ਅਤੇ ਉਹਨਾਂ ਵਿੱਚ ਸੋਨੇ ਦੇ ਸਿੱਕੇ ਛੁਪਾ ਦਿੱਤੇ। ਉਹ ਚਾਹੁੰਦੀ ਸੀ ਕਿ ਇਹ ਮਦਦ ਦਮਾਦ ਨੂੰ ਖੁਸ਼ੀ ਦੇਵੇ ਅਤੇ ਉਸ ਦੀ ਜ਼ਿੰਦਗੀ ਨੂੰ ਬਦਲ ਦੇਵੇ। ਸੇਠਾਣੀ ਜੀ ਨੇ ਦਮਾਦ ਨੂੰ 5 ਕਿਲੋ ਲੱਡੂ ਦਿੱਤੇ। ਦਮਾਦ ਸੋਚਦਾ ਰਿਹਾ, ਇੰਨੇ ਭਾਰੀ ਲੱਡੂ ਘਰ ਕਿਵੇਂ ਲੈ ਜਾਵਾਂ? ਉਹ ਲੱਡੂ ਵੇਚਣ ਦਾ ਫੈਸਲਾ ਕਰਦਾ ਹੈ। ਉਸ ਨੇ ਉਹਨਾਂ ਲੱਡੂਆਂ ਨੂੰ ਨੇੜਲੇ ਮਿਠਾਈ ਦੀ ਦੁਕਾਨ ਵਿੱਚ ਵੇਚ ਦਿੱਤਾ ਤੇ ਪੈਸੇ ਲੈ ਕੇ ਚਲਾ ਗਿਆ। ਸੇਠ ਜੀ ਆਪਣੇ ਕੰਮ ਤੋਂ ਵਾਪਸ ਆ ਰਹੇ ਸੀ ਅਤੇ ਉਹ ਵੀ ਉੱਥੇ ਮਿਠਾਈ ਦੀ ਦੁਕਾਨ ਵਿੱਚ ਪਹੁੰਚੇ ਤੇ ਉਹੀ ਲੱਡੂ ਖਰੀਦ ਕੇ ਘਰ ਲੈ ਆਏ। ਜਦੋਂ ਸੇਠਾਣੀ ਜੀ ਨੇ ਉਹ ਲੱਡੂ ਦੇਖੇ, ਉਹ ਪਹਿਚਾਣ ਗਈ ਕਿ ਇਹ ਉਹੀ ਲੱਡੂ ਨੇ ਜੋ ਉਹਨਾਂ ਨੇ ਦਮਾਦ ਨੂੰ ਦਿੱਤੇ ਸੀ। ਸੇਠਾਣੀ ਚਿੰਤਿਤ ਹੋ ਗਈ ਅਤੇ ਸੇਠ ਜੀ ਨੂੰ ਸਾਰੀ ਗੱਲ ਦੱਸ ਦਿੱਤੀ। ਸੇਠ ਜੀ ਮੁਸਕਰਾ ਕੇ ਕਹਿੰਦੇ ਕਿ ਮੈਂ ਕਿਹਾ ਸੀ ਨਾ, ਜਦੋਂ ਸਮਾਂ ਠੀਕ ਹੋਵੇਗਾ, ਮਦਦ ਖੁਦ ਹੋ ਜਾਵੇਗੀ। ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਸਮੇਂ ਤੋਂ ਪਹਿਲਾਂ ਤੇ ਕਿਸਮਤ ਤੋਂ ਬਗੈਰ ਕਿਸੇ ਨੂੰ ਕੁਝ ਨਹੀਂ ਮਿਲਦਾ। ਜੇਕਰ ਕਿਸੇ ਨੂੰ ਮਦਦ ਮਿਲਣੀ ਹੈ ਤਾਂ ਉਹ ਸਮੇਂ ਤੇ ਹੀ ਮਿਲਦੀ ਹੈ, ਨਾ ਕਿ ਸਾਡੀ ਚਾਹਤ ਜਾਂ ਜਲਦਬਾਜ਼ੀ ਨਾਲ। ਜ਼ਿੰਦਗੀ ਵਿੱਚ ਧੀਰਜ ਰੱਖਣਾ ਬਹੁਤ ਜ਼ਰੂਰੀ ਹੈ।